ਆ ਮੈਂ ਕੀ ਨਾਮ ਆ ਤੁਹਾਡਾ ਮੇਰਾ ਨਾਮ ਸ਼ਰਮੂ ਹੈ ਕਿਹੜੀ ਦੁਕਾਨ ਤੇ ਤੁਸੀਂ ਕੰਮ ਕਰਦੇ ਹੋ ਐਸਕੇ ਟ੍ਰੇਡਰ ਅੱਜ ਕੀ ਹੈਪਨ ਹੋਇਆ ਇੱਥੇ ਅ ਮੁੰਡੇ ਆਏ ਦੋ ਅੰਦਰ ਇੱਕ ਜਣਾ ਬਾਹਰ ਖੜਾ ਸੀ ਦੋ ਜਣੇ ਅੰਦਰ ਆਏ ਉਹ ਉਹਨਾਂ ਨੇ ਦਾਤ ਦਿਖਾਇਆ ਮੈਨੂੰ ਕਹਿੰਦੇ ਕੱਢ ਦੇ ਜੋ ਹੈਗਾ ਤੁਹਾਡੇ ਕੋਲ ਅੱਛਾ ਹਾਂਜੀ ਫੇ ਕਿੰਨੇ ਪੈਸੇ ਲੈ ਕੇ ਗਏ 35000 ਲੈ ਗਏ 35000 ਕੋਈ ਵੈਪਨ ਮੈਰਾ ਵੀ ਦਿਖਾਇਆ ਥਾ ਉਹਨਾਂ ਨੇ ਦਾਤ ਦਿਖਾਇਆ ਹਨ ਦਾਤ ਦਿਖਾਇਆ ਨਾ ਹਾਂਜੀ ਦੋ ਤਿੰਨ ਜਣੇ ਸੀ ਕਿਹੋਂ ਕੋਲ ਹਾਂਜੀ ਤਿੰਨ ਜਣੇ ਸੀ ਦੋ ਜਣੇ ਅੰਦਰ ਆਏ ਮਾਰਿਆ ਤਾਂ ਨਹੀਂ ਤੁਹਾਡੇ ਨੂੰ ਕੁਝ ਮਾਰਿਆ ਵੀ ਉਹਨਾਂ ਨੇ ਮেরে ਮਾਰਿਆ ਹਾਂਜੀ ਠੀਕ ਆ ਤੇ ਤੁਸੀਂ ਪੁਲਿਸ ਕਾਲ ਕੀਤੀ ਜਾਂ ਪਹਿਲਾਂ ਤੁਸੀਂ ਮਾਲਕ ਨੂੰ ਸੱਦੇ ਹੋ ਮੈਂ ਪਹਿਲਾਂ ਫੋਨ ਹੀ ਕਰਿਆ ਇਹਨਾਂ ਨੂੰ ਬਾਜੀ ਨੂੰ ਆਹ ਨਾ ਨਾ ਰਵੀ ਭਾਜੀ ਨੂੰ ਹਾਂਜੀ ਪੁਲਿਸ ਆ ਗਈ ਮੌਕੇ ਤੇ ਨਾ ਹਾਂਜੀ ਓਕੇ ਠੀਕ ਆ ਅ ਸੰਤਾ ਸਰ ਲਕੜਾ ਮੰਡੀ ਫਲੋਰ ਵਿੱਚ ਜਿਹੜੀ ਐਸਕੇ ਮਨੀ ਚੰਦੀ ਦੀ ਦੁਕਾਨ ਹੈਗੀ ਉੱਥੇ ਲੁੱਟਖੋਈ ਆ ਆ ਤੁਸੀਂ ਮੌਕੇ ਤੇ ਆਏ ਸਰ ਕਿੰਨੇ ਪੈਸੇ ਦੀ ਲੁੱਟਖੋਈ ਆ ਕੋਈ ਵਿਅਕਤੀ ਇੰਜਰ ਤਾਂ ਨਹੀਂ ਹੋਇਆ ਤਰੀ ਵੀ 1:30 ਵਜੇ ਦੀ ਗੱਲ ਆ ਸਾਨੂੰ ਫੋਨ ਆਈ ਸੀ ਬੀਐਸਕੇ ਮਨੀ ਜੀ ਦੇ ਕੋਈ ਵਾਅਦਾਤ ਹੋਈ ਹੈ ਜੀ ਉਹ ਕਰਕੇ ਲੱਗੇ ਗਏ ਮੈਂ ਹੁਣ ਮੌਕੇ ਤੇ ਪਹੁੰਚਿਆ ਕੁੜੀ ਤੋਂ ਬਿਆਨ ਕਲਮਤ ਕਾਦੇ ਆ ਜੋ ਵੀ ਤਫਤੀਸ਼ ਦਾ ਤਤ ਸਾਹਮਣੇ ਆਵੇ ਉਹ ਬੜੀ ਕਾਨੂੰਨੀ ਕਰੂਗੀ ਕਿ ਸਰ ਕਿੰਨੇ ਪੈਸੇ ਲੁੱਟ ਖੋਈ ਗਿਆ ਪੀਐਚਐਮ ਦੱਸਿਓ ਠੀਕ ਆ ਜਦੋਂ ਲੁੱਟ ਖੋਈ ਸਰ ਦੁਕਾਨ ਤੇ ਕਿੰਨੇ ਬੰਦੇ ਮੌਜੂ ਸੀ ਜਨ ਇਕੱਲੀ ਲੜਕੀ ਸੀ ਇਕੱਲੀ ਲੜਕੀ ਸੀ ਹਾਂ ਜੂ ਦੱਸ ਦਿੰਦਾ ਇਕੱਲੀ ਲੜਕੀ ਸੀ ਉਸ ਤੋਂ ਬਾਅਦ ਉਹ ਜਿਹੜਾ ਮੁੰਡਾ ਕੰਮ ਦੁਕਾਨ ਤੇ ਕੰਮ ਕਰਦਾ ਉਹ ਫੋਨ ਕਰਕੇ ਮਿਲਾਇਆ ਠੀਕ ਆ ਲੁੱਟ ਖੋਹ ਕਰਨ ਵਾਲੇ ਕਿੰਨੇ ਸਰ ਦੋ ਸੀ ਜੋ ਲੜਕੀ ਦੱਸਦੀ ਦੋ ਸੀ ਤੇ ਇੱਕ ਬਾਅਦ ਫਿਰ ਤਿੰਨੇ ਠੀਕ ਆ ਕੋਈ ਵੈਪਰੰਗ ਕਰਤਾ ਦਿਖਾਇਆ ਬੱਚੇ ਨੂੰ ਕੋਈ ਦਸਰਵਾਰ ਦੱਸ ਦਈਏ ਲੜਕੀ ਦੇ 600 ਸੋਟ ਵੀ ਲੱਗੀ ਹੋਈ ਹੈ ਹਲੇ ਕਲੀਅਰ ਨਹੀਂ ਹੋਇਆ ਕਲੀਅਰ ਨਹੀਂ ਹੋਇਆ ਕੀ ਕੀ ਸਰ ਕਾਰਵਾਈ ਕਾਰਵਾਈ ਸਰ ਕੀ ਕਰ ਰਹੇ ਹੋ ਨੇ ਮੜਦੀ ਵਪਾਰਚ ਤੋਂ ਨਹੀਂ ਕੀ ਕਾਨੂੰਨ ਤਾ ਆਹ ਰਵੀਪਾ ਜੀ ਤੁਹਾਡੀ ਮਨੀ ਚੰਦੀ ਦੀ ਦੁਕਾਨ ਤੇ ਅੱਜ ਦੁਪਹਿਰੇ ਲੁੱਟ ਹੋਈ ਆ ਸਾਨੂੰ ਪਤਾ ਲੱਗਾ ਮੌਕੇ ਤੇ ਪੁਲਿਸ ਵੀ ਆਹੀ ਹੈਗੀ ਆ ਸਰ ਕਿੰਨੇ ਪੈਸੇ ਲੁੱਟ ਹੋਈ ਸਰ ਜੀ ਮੈਂ ਅਵੀ ਕੁਸਲਾ ਹੋ ਰਿਹਾ ਹੈਗਾ ਸਾਡੀ ਲੱਕੜ ਮੰਡੀ ਵਿੱਚ ਮਣੀ ਚੈਂਜਿੰਗ ਦੀ ਦੁਕਾਨ ਹੈ ਜੀ ਐਸਕੇ ਜਨਰਲ ਦੇ ਨਾਮ ਦਾ ਜੀ ਕੋਈ ਤਕਰੀਬਨ 1:30 ਵਜੇ ਦਾ ਫੈਂਸ ਹੈਗਾ ਸਾਡੇ ਕੰਮ ਕਰਨ ਵਾਲੇ ਇੱਕ ਲੜਕੀ ਲੱਤੀ ਹੈ ਇਹ ਸਾਨੂੰ ਆਇਆ ਸ਼ਾਨੂੰ ਜੀ ਉਹ ਬੈਠੀ ਸੀ ਕੱਲੀ ਗੱਲੇ ਵਿੱਚ ਕੋਈ ਨੀਰ ਵੋਟ 20000 ਰੁਪਏ ਆ ਗਿਆ ਸੀਗਾ ਜੀ ਜਿਹੜਾ ਉਹ ਲੁੱਟ ਕੇ ਲੈ ਗਿਆ ਠੀਕ ਆ ਉਹ ਲੜਕੀ ਜਿਸ ਸਤਸਨੂਦਾ ਉਹ ਸ਼ਿਕਾਇਤ ਕਰਨ ਬੰਦੇ ਸੀਗੇ ਮੋਟਰਸਾਈਕਲ ਤੇ ਆਏ ਇੱਕ ਬਾਰ ਮੋਟਰਸਾਈਕਲ ਤੇ ਖੜਾ ਰਿਹਾ ਦੋ ਜਣੇ ਅੰਦਰ ਆਏ ਠੀਕ ਆ ਤੇ ਆਂਦੇ ਦਾਤ ਕੱਢ ਲਿਆ ਦੋ ਬਾਰ ਉਹ ਕੁੜੀ ਦੇ ਉੱਤੇ ਉਹਨੇ ਅਟੈਕ ਕੀਤਾ ਮੜਾ ਮੜਾ ਉਹਦੇ ਸੱਟ ਤੋਂ ਵੱਜ ਗਈ ਪਰ ਉਹ ਪਹਿਲੇ ਗੱਲੇ ਵਿੱਚੋਂ ਕੱਢ ਕੇ ਤਾਂ ਲੈ ਗਏ ਠੀਕ ਆ ਤੇ ਪੁਲਿਸ ਕੰਪਲੇਟ ਠੀਕ ਹੈ ਬਸ ਉਹ ਪੁਲਿਸ ਕੰਪਲੇਟ ਕੀਤੀ ਤਾਂ ਪੁਲਿਸ ਮੌਕੇ ਤੇ ਆ ਗਈ ਉਹਨਾਂ ਨੇ ਲੜਕੀ ਦੇ ਬਿਆਨ ਲੈ ਲਏ ਆ ਜੀ ਤੇ ਉਹ ਅੱਗੇ ਦੀ ਕਾਰਵਾਈ ਉਹ ਵੇਖਣਗੇ ਕਿ ਕਿਹੋ ਜਿਹੀ ਕੌਣ ਸੀ ਬਗਲੇ ਇਸ ਤਰ੍ਹਾਂ ਤੁਹਾਡੀ ਦੁਕਾਨ ਦੇ ਅੰਦਰ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਉਹ ਕਿੱ ਆਡੇ ਸੀਸੀਟੀਵੀ ਕੈਮਰੇ ਲੱਗੇ ਹੋਏ ਦੁਕਾਨ ਦੇ ਅੰਦਰ ਉਹ ਸਾਰੇ ਅਸੀਂ ਚੈੱਕ ਕਰਵਾ ਦਿੱਤੇ ਆ ਉਹਨਾਂ ਨੂੰ ਤੇ ਉਹਨਾਂ ਦੇ ਦੇਖ ਲਿਆਗਾ ਤੇ ਤਾਰੀਖ ਵੀ ਰਹਿ ਗਈ ਕੀ ਪ੍ਰਸ਼ਾਸਨ ਮੰਗੀ ਕਰ ਲੈ ਪ੍ਰਸ਼ਾਸਨ ਕੋਈ ਇਹ ਹੀ ਮੰਗ ਹੈਗੀ ਆ ਕਿ ਇਹ ਬੰਦੇ ਇਹੋ ਜਿਹੇ ਰੁਕੋ ਕਰਦੇ ਆ ਇਹਨੂੰ ਫੜਿਆ ਜਾਵੇ ਆਵੇਂ ਜਿਹੜੇ ਬਿਮਾਰੀ ਬੰਦੇ ਕੰਮ ਕਰਨ ਵਾਲੇ ਹੈਗੇ ਆ ਉਹ ਆਪਣੇ ਕੰਮ ਨੂੰ ਕਰ ਸਕਣ ਨਹੀਂ ਤਾਂ ਘਰ ਦੇ ਹੋਰ ਦੇ ਵਿੱਚ ਕੰਮ ਵੀ ਕਰਨ ਉਹਦਾ ਹੱਕ ਹੈ